ਨਾ ਕੋਈ ਸ਼ੀਸ਼ੇ ਨਾ ਕੋਈ ਬਾਰੀਆਂ ਸਾਡੇ ਕੋਲ ਕੁਛ ਨਹੀਂ ਅਜੇ ਤੱਕ ਚੜਿਆ। ਮੁਕੰਮਲ ਨਹੀਂ ਸਾਡੇ ਕੋਲ ਅਜੇ ਤੱਕ ਹੋਇਆ। ਘਰ ਤੇ ਬਣਾਉਣਾ ਬਹੁਤ ਔਖਾ ਵੀਰ ਜੀ ਫੇਰ ਦੁਬਾਰੇ। ਬਣਨਾ ਹੀ ਨਹੀਂ ਸਾਡੇ ਕੋਲ। ਠੇਕੇ ਤੇ ਪੈਲੀ ਲਈ ਸੀ ਉਹ ਵੀ ਸਾਡਾ ਝੋਨਾ ਝਾਨਾ ਸਭ ਮਾਰਿਆ ਗਿਆ।
ਕਿ- ਕਿੱਥੇ ਰਾਤਾਂ ਕੱਟ ਰਹੇ ਹੋ ਤੁਸੀਂ ਹੁਣ ਕਿਵੇਂ ਰਹਿ ਰਹੇ ਹੋ
ਉਹ ਵੇਖੋ ਅਸੀਂ ਉਹ ਬਣਾਈ ਟਰਾਲੀ ਖਿਲਾਰੀ ਟਰੈਕਟਰ ਉਹਦੇ ਵਿੱਚ ਰਹਿੰਦੇ ਅਸੀਂ ਦਿਨ ਰਾਤ। ਬਹੁਤ ਸੋਹਣਾ ਸੀ ਸਾਡਾ।
ਹਾਂ
ਹੱਸਦਾ ਫਸਦਾ। ਪਾਣੀ ਨੇ ਤਹਿਸ ਨਹਿਸ ਕਰ ਦਿੱਤਾ। ਕੁਛ ਮੈਂ ਕਹਿ ਨਹੀਂ ਸਕਦੀ ਹੁਣ ਕੀ ਕਰਾਂ। ਇੰਡੀਆ ਲੋਕਾਂ ਦੀ ਤੇ ਉਹਨਾਂ ਦੀ ਤੇ ਸਾਰਿਆਂ ਨੇ ਸੁਣ ਲਈ ਸਾਡੀ ਤੇ ਕਿਸੇ ਨੇ ਨਹੀਂ ਸੁਣੀ।
ਇਹ ਵੱਡੀ ਕੋਈ ਆਇਆ ਤੁਹਾਡੀ ਮਦਦ ਵਾਸਤੇ ਕੋਈ ਘਰ ਵਾਸਤੇ ਕੋਈ
ਸਾਡੇ ਵਾਸਤੇ ਕੋਈ ਨਹੀਂ ਆਇਆ ਸਾਡੇ ਵਾਸਤੇ ਕੋਈ ਨਹੀਂ ਆਇਆ ਉਦੋਂ ਦਾ।
ਨਹੀਂ ਜੀ ਅਜੇ ਤੱਕ ਕੋਈ ਨਹੀਂ ਪਹੁੰਚਿਆ।
ਹੂੰ।
ਤੁਸੀਂ ਅੱਜ ਆਏ ਜੇ ਸਾਡੇ ਵਾਸਤੇ ਰਿਪੋਰਟਰ ਵੀ ਕੋਈ ਨਹੀਂ ਆਇਆ ਉਦੋਂ ਦਾ। ਕਿਸੇ ਨੇ ਸਾਡੀ ਕੋਈ ਨਹੀਂ ਸੁਣੀ। ਸਾਡੀ ਨਹੀਂ ਕਿਸੇ ਨੇ ਸੁਣੀ ਕਿਸੇ ਨਾ ਸਰਕਾਰ ਨੇ ਨਾ ਕਿਸੇ ਰਿਪੋਰਟਰ ਨੇ ਕਿਸੇ ਨੇ ਨਹੀਂ ਸਾਡੀ ਸੁਣੀ। ਘਰ ਆਉਣ ਨੂੰ ਜੀ ਨਹੀਂ ਕਰਦਾ ਅੰਦਰਾਂ 'ਚ ਵੜਨ ਨੂੰ ਜੀ ਨਹੀਂ ਕਰਦਾ ਰਿਹਾ ਹੀ ਕੁਛ ਨਹੀਂ ਅੰਦਰਾਂ 'ਚ।
ਡਰ ਲੱਗਦਾ
ਕਰੀਏ ਕੀ ਜਾ ਕੇ ਅੰਦਰ ਹੀ ਅਸੀਂ?
ਕੋਈ ਬਿਸਤਰਾ ਬੁਸਤਰਾ ਬਚਿਆ ਕੋਈ
ਕੁਛ ਨਹੀਂ ਸਭ ਕੁਛ ਤੁਹਾਡੇ ਸਾਹਮਣੇ ਹੀ ਆ। ਵੇਖ ਲਓ ਤਹਿਸ ਨਹਿਸ ਹੋਇਆ ਸਭ ਕੁਛ। ਕੋਈ ਸ਼ੈ ਬਚੀ ਨਹੀਂ। ਕੋਈ ਸ਼ੈ ਨਹੀਂ। ਜੇ ਕੋਈ ਬਚੀ ਹੋਊਗੀ ਤੇ ਉਹ ਲੋਕੀ ਲਾਹ ਲੂ ਕੇ ਲੈ ਗਏ ਨੇ। ਚੋਰ ਬਥੇਰੇ ਤੁਰੇ ਫਿਰਦੇ ਨੇ ਲੋਕੀ ਲਾਹ ਲੂ ਕੇ ਲੈ ਗਏ ਨੇ ਜੋ ਕੁਝ। ਐਲਸੀਡੀ ਲਾ ਕੇ ਇੱਕ ਕੋਈ ਲੈ ਗਿਆ ਵਿੱਚੋਂ।
ਹਾਂਜੀ ਲੀੜੇ।
ਓਏ ਹੋਏ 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 ਹੋਏ
ਬਾਕੀ ਹੋਰ ਪਤਾ ਨਹੀਂ ਅਜੇ ਅਸੀਂ ਕੁਛ ਵੇਖਿਆ ਹੀ ਨਹੀਂ।
ਅੱਜ ਕਹਿਰ ਦੇਖਿਆ ਪੂਰੇ ਪੰਜਾਬ ਨੇ, ਇਹ ਘਰ ਟੁੱਟ ਗਿਆ, ਪਰਿਵਾਰ ਨੇ ਮਸਾਂ ਜਾਨ ਬਚਾਈ ਔਰ ਚੋਰਾਂ ਨੇ ਆਪਣਾ ਕੰਮ ਨਹੀਂ ਛੱਡਿਆ, ਕਹਿੰਦੇ ਅੰਦਰੋਂ LCD ਵੀ ਕੋਈ ਲਾ ਕੇ ਲੈ ਗਿਆ। ਸਤਿ ਸ਼੍ਰੀ ਅਕਾਲ, ਔਨ Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੰਮ੍ਰਿਤਸਰ ਦੇ Ghonewahla ਪਿੰਡ ਦੇ ਵਿੱਚ ਹੜ੍ਹ ਦੇ ਨਾਲ ਕਰੋੜਾਂ ਰੁਪਇਆਂ ਦੀ ਕੋਠੀ ਦੀਆਂ ਤਸਵੀਰਾਂ ਤੇ ਤੁਸੀਂ ਸਾਰਿਆਂ ਨੇ ਦੇਖੀਆਂ। ਪੂਰਾ ਪੰਜਾਬੀ ਭਾਈਚਾਰਾ ਉਸ ਰੋਂਦੇ ਵੀਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ ਗਿਆ। ਪਰ Ghonewahla ਪਿੰਡ ਦੀਆਂ ਹੀ ਹੋਰ ਬਹੁਤ ਸਾਰੀਆਂ ਕਹਾਣੀਆਂ ਅਜਿਹੀਆਂ ਨੇ ਜਿਨ੍ਹਾਂ ਤੱਕ ਅਜੇ ਤੱਕ ਮਦਦ ਦਾ ਹੱਥ ਨਹੀਂ ਪਹੁੰਚਿਆ, ਜਿਨ੍ਹਾਂ ਦੀ ਅਜੇ ਤੱਕ ਸਾਰ ਕਿਸੇ ਨੇ ਨਹੀਂ ਲਈ। ਮੇਰੇ ਪਿੱਛੇ ਤੁਸੀਂ ਇੱਕ ਘਰ ਦੇਖ ਰਹੇ ਹੋ, ਪੂਰੀ ਤਰ੍ਹਾਂ ਇਹ ਘਰ ਬੜੀ ਮਿਹਨਤ ਦੇ ਨਾਲ ਮਜ਼ਦੂਰੀ ਕਰ ਕਰਕੇ ਦਿਹਾੜੀਆਂ ਲਾ ਲਾ ਕੇ ਇਸ ਪਰਿਵਾਰ ਦੇ ਵੱਲੋਂ ਬਣਾਇਆ ਗਿਆ ਸੀਗਾ। ਤਾਂ ਰਾਵੀ ਬਿਆ- ਰਾਵੀ ਦਰਿਆ ਦਾ ਬੰਨ ਟੁੱਟਣ ਤੋਂ ਬਾਅਦ ਇਹ ਘਰ ਪੂਰਨ ਤੌਰ ਦੇ ਉੱਤੇ ਲਗਭਗ 10 ਫੁੱਟ ਇਸ ਘਰ ਦੇ ਵਿੱਚ ਪਾਣੀ ਸੀਗਾ, ਸਾਰਾ ਕੁਝ ਇਸ ਪਾਣੀ ਦੇ ਵਿੱਚ ਡੁੱਬਿਆ ਔਰ ਫਰਸ਼ ਤੁਸੀਂ ਦੇਖ ਸਕਦੇ ਹੋ ਸਾਰਾ ਪਾੜ ਚੁੱਕਿਆ। ਇਧਰਲੇ ਪਾਸੇ ਕਮਰੇ ਜਿਹੜੇ ਆ ਉਹ ਵੀ ਢਹਿ ਢੇਰੀ ਹੋ ਚੁੱਕੇ ਆ ਔਰ ਸਮਾਨ ਰਜਾਈਆਂ, ਤਲਾਈਆਂ, ਕੰਬਲ, ਫਰਿੱਜ, ਟੀਵੀ ਜੋ ਕੁਝ ਇਸ ਘਰ ਦੇ ਵਿੱਚ ਸੀਗਾ ਹੁਣ ਉਹ ਸਾਰਾ ਦਾ ਸਾਰਾ ਤਹਿਸ ਨਹਿਸ ਹੋ ਚੁੱਕਿਆ ਤੇ ਇਹ ਪਰਿਵਾਰ ਇੱਕ ਟਰਾਲੀ ਦੇ ਵਿੱਚ ਤਰਪਾਲ ਪਾ ਕੇ ਰਾਤਾਂ ਕੱਟ ਲਿਆ ਕੱਟ ਰਿਹਾ। ਇਹ ਪਰਿਵਾਰ ਦੇ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ ਔਰ ਇਸ ਵੀਡੀਓ ਦੇ ਵਿੱਚ ਇਸ ਪਰਿਵਾਰ ਦਾ ਨੰਬਰ ਵੀ ਜ਼ਰੂਰ ਸਾਂਝਾ ਕਰਾਂਗੇ ਤਾਂ ਜੋ ਤੁਸੀਂ ਇਸ ਪਰਿਵਾਰ ਦੇ ਨਾਲ ਰਾਬਤਾ ਕਰ ਸਕੋ ਔਰ ਜਿਸ ਤਰੀਕੇ ਦਾ ਤੁਸੀਂ ਇਹਨਾਂ ਦੇ ਨਾਲ ਹੱਥ ਵਧਾਉਣਾ ਚਾਹੁੰਦੇ ਹੋ, ਉਸੇ ਤਰੀਕੇ ਦਾ ਹੱਥ ਤੁਸੀਂ ਵੀ ਵਧਾਇਓ। ਤਾਂ ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਮਲਕੀਤ ਸਿੰਘ ਹੈ।
ਮਲਕੀਤ ਵੀਰੇ, ਪਹਿਲਾਂ ਤਾਂ ਬਹੁਤ ਦੁੱਖ ਹੈ ਲੱਗਾ ਤੁਹਾਡਾ, ਬੜਾ ਮਿਹਨਤ ਨਾਲ ਘਰ ਬਣਾਇਆ ਸੀ।
ਬਹੁਤ ਵੀਰ ਜੀ ਬਹੁਤ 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 ਔਖਾ ਘਰ ਬਣਾਇਆ ਵੀਰ ਜੀ ਘਰਾਂ ਨੂੰ ਵੇਖਣ ਨੂੰ ਜੀ ਨਹੀਂ ਕਰਨ ਡਿਆ ਅੰਦਰ ਜਾਣ ਨੂੰ ਤੇ। ਤੇ
ਕਦੋਂ ਕੁ ਪਾਣੀ ਆਇਆ ਸੀਗਾ?
ਪਾਣੀ ਨੂੰ ਤਾਂ 6-7 ਦਿਨ ਹੋ ਗਏ ਜਿੱਦਣ ਦਾ ਪਾਣੀ ਆਇਆ ਇੱਕੋ ਦਿਨ ਪਾਣੀ ਘਰ ਚ ਲੱਥਾ ਉਦੋਂ ਦਾ ਪਾਣੀ ਘਰ 'ਚ ਹੀ ਵਗਣ ਡਿਆ ਵਾ।
ਅੱਛਾ।
ਹਾਂਜੀ ਨਾ ਅੰਦਰ ਵੜਨ ਨੂੰ ਜੀ ਕਰਦਾ ਵਾ ਜੇ ਅੰਦਰ ਜਾਈਏ ਤਾਂ ਡਰ ਰਹਿੰਦਾ ਕਿ ਕਿਤੇ ਡਿੱਗ ਨਾ ਪੈਣ ਉੱਤੇ।
ਹਾਂ।
ਤੇ ਬਾਕੀ ਜੋ ਵੀ ਉਹ ਸੰਜਾਗ ਸੰਗਤ ਸੇਵਾ ਕਰ ਸਕਦੀ ਕਰੇ ਵੱਧ ਤੋਂ ਵੱਧ।
ਕੀ ਕੀ ਬਈ ਕੰਮ ਕਰਦੇ ਹੋ ਤੁਸੀਂ?
ਕੰਮ ਵੀ ਜਿੱਦਾਂ ਦਿਹਾੜੀ ਟੱਪਾ ਯਾਰ ਰੇਤ ਦਾ ਕੰਮ ਕਰੀਦਾ ਮਾੜਾ ਮੋਟਾ ਰੇਹੜੀ ਰੱਖੀ ਹੈ ਰੇਤ ਨਾਲ ਤੇ ਰੇਤ ਲਿਆਈ ਦੀ ਆ ਕੋਈ 200 300 ਦੀ ਵੇਚ ਕੇ ਤੇ ਘਰ ਦਾ ਗੁਜ਼ਾਰਾ ਚੱਲਦਾ ਮਾੜਾ ਚੰਗਾ ਇੱਦਾਂ ਹੀ।
ਹੂੰ। ਹੂੰ। ਔਰ ਇਹ ਕਿੰਨੇ ਸਾਲਾਂ ਬਾਅਦ ਘਰ ਬਣਿਆ ਸੀ ਬਈ?
ਇਹ ਤੇ ਵੀ ਜੀ ਡੈਡੀ ਹੁਣੀ ਦਾ ਸਾਰੀ ਉਮਰ ਹੀ ਲੰਘ ਗਈ ਹੈ ਤੇ 2014 ਚ ਬਣਾਇਆ ਸੀ ਮਹਾਂ ਤਾਂ ਅਜੇ ਤੱਕ ਕੰਪਲੀਟ ਵੀ ਨਹੀਂ ਹੋਇਆ ਬੂਹੇ ਬਾਰੀਆਂ ਮਹਾਂ ਬੂਹੇ ਲੱਗੇ ਮਹਾਂ ਬਾਰੀਆਂ ਵੀ ਨਹੀਂ ਅਜੇ ਤੱਕ ਲੱਗੀਆਂ ਸਾਡੇ।
ਇੱਥੇ ਸਾਡੇ ਕੋਲ ਇੱਥੇ ਬਾਰੀਆਂ ਵੀ ਨਹੀਂ ਚੜੀਆਂ ਸਾਡੇ ਕੋਲ ਅਜੇ ਤੱਕ।
ਹੂੰ। ਹਾਂ।
ਨਾ ਕੋਈ ਸ਼ੀਸ਼ੇ ਨਾ ਕੋਈ ਬਾਰੀਆਂ ਸਾਡੇ ਕੋਲ ਕੁਛ ਨਹੀਂ ਅਜੇ ਤੱਕ ਚੜਿਆ। ਮੁਕੰਮਲ ਨਹੀਂ ਸਾਡੇ ਕੋਲ ਅਜੇ ਤੱਕ ਹੋਇਆ।
ਹੂੰ।
ਘਰ ਤੇ ਬਣਾਉਣਾ ਬਹੁਤ ਔਖਾ ਵੀਰ ਜੀ ਫੇਰ ਦੁਬਾਰੇ। ਬਣਨਾ ਹੀ ਨਹੀਂ ਸਾਡੇ ਕੋਲ।
ਇਹ ਤਾਂ ਸਾਰੀ ਜ਼ਿੰਦਗੀ ਦੀ ਪੂੰਜੀ ਲਾ ਦਿੱਤੀ ਹੋਊ ਪੁੱਤਰਾਂ ਨੇ।
ਨੁਕਸਾਨ
ਕੀ ਕਰਦੇ ਪਰਿਵਾਰ ਦੇ ਬੱਚੇ ਤੁਹਾਡੇ?
ਸਾਰੀ ਉਮਰ ਦੀ ਸਾਰੀ ਰੇਤ ਦਾ ਹੀ ਕੰਮ ਕਰਦੇ ਨੇ ਆਪਣੀ ਰੇੜੇ ਨੇ ਬਣਾਏ ਨੇ ਰੇੜਿਆਂ ਤੇ ਰੇਤ ਲਿਆਉਂਦੇ ਨੇ ਉਹਦੇ ਤੋਂ ਹੀ ਆਪਣਾ ਟਾਈਮ ਲਗਾਉਂਦੇ ਆ ਹਾਂਜੀ
ਦਿਹਾੜੀ ਧੱਫੇ ਵਾਲਾ ਹੀ ਕੰਮ ਹੈ।
ਹਾਂਜੀ ਹਾਂਜੀ ਦਿਹਾੜੀ ਲੱਪੇ ਵਾਲੇ।
ਇਹੋ ਹੀ ਸਾਡੀ ਪੈਲੀ ਹੈ ਜਿਹਦੇ ਚ ਪਾਣੀ ਵਗਣ ਡਿਆ ਆ।
ਹਾਂ।
ਆਪਾਂ ਠੇਕੇ ਤੇ ਪੈਲੀ ਲਈ ਸੀ ਉਹ ਵੀ ਸਾਡਾ ਝੋਨਾ ਝਾਨਾ ਸਭ ਮਾਰਿਆ ਗਿਆ ਹੈ।
ਕਿੰਨੀ ਕੁ ਪੈਲੀ ਹੈ ਤੁਹਾਡੀ ਭੈਣ ਜੀ ਆਪਣੀ ਉਹਦਾ?
ਆਪਣੀ ਸਾਡੀ ਇੰਨੀ ਪੈਲੀ ਹੈ ਜਿੰਨੀ ਆ ਵਗਣ ਡਿਆ ਹੈ।
ਇੱਕ ਕਿੱਲਾ 6-7 ਕਨਾਲਾਂ ਹੋ ਗਈ ਵੱਧ ਤੋਂ ਵੱਧ।
ਛੇ ਸੱਤ ਕਨਾਲਾਂ ਪੈਲੀ ਆ।
ਬਸ।
ਹਾਂਜੀ।
ਹਾਂਜੀ ਹਾਂਜੀ।
ਰੇਤ ਦੇ ਸਿਰੋਂ ਆਪਾਂ ਟਾਈਮ ਲਗਾਉਂਦੇ ਮੇਰੇ ਬੇਟੇ ਦੀਆਂ ਤਿੰਨ ਬੇਟੀਆਂ ਨੇ।
ਹਾਂ।
ਇਹ ਜੇ ਕੁਆਰਾ ਆ। ਤੇ
ਉਹ ਮੇਰਾ
ਕਿੱਥੇ ਰਾਤਾਂ ਕੱਟ ਰਹੇ ਹੋ ਤੁਸੀਂ ਹੁਣ? ਕਿਵੇਂ ਰਹਿ ਰਹੇ ਹੋ?
ਉਹ ਵੇਖੋ ਜੀ ਉਹ ਬਣਾਈ ਟਰਾਲੀ ਖਿਲਾਰੀ ਟਰੈਕਟਰ। ਉਹਦੇ ਵਿੱਚ ਰਹਿੰਦੇ ਅਸੀਂ ਦਿਨ ਰਾਤ। ਇੱਥੇ ਰੋਟੀ ਪਾਣੀ ਪਕਾ ਲਈਦਾ ਇੱਥੇ ਖਾ ਲਈਦਾ।
ਟਰਾਲੇ 'ਚ ਕੁੜੀਆਂ
ਪਾਣੀ ਖੱਤਿਆ ਨਹੀਂ ਬਿਲਕੁਲ ਨਹੀਂ ਟਲਿਆ।
ਖਤਰਾ ਤਾਂ ਅਜੇ ਵੀ ਨਹੀਂ ਟਲਿਆ ਇੱਥੋਂ।
ਜੇ ਜਾਪੇ ਪਾਣੀ ਤੇ ਟਰਾਲੀ ਲੈ ਕੇ ਪਿੰਡ ਵੱਲ ਨੂੰ ਚੱਲ ਜੀਦਾ ਨਹੀਂ ਤੇ ਇੱਥੇ ਹੀ ਰਹੀਦਾ ਦਿਨ ਰਾਤ।
ਹੂੰ।
ਬੱਚੇ ਅਸੀਂ ਦੋ ਵਾਂਢੇ ਘੱਲੇ ਨੇ ਇੱਕ ਆਪਣੇ ਕੋਲ ਰੱਖੀ ਆ ਵੀ ਪਾਣੀ 'ਚ ਪਤਾ ਨਹੀਂ ਬੱਚਿਆਂ ਨੂੰ ਕੱਢਣਾ ਔਖਾ ਹੋ ਜਾਂਦਾ ਹੈ।
ਹਾਂ। ਹੂੰ।
ਇਸ ਕਰਕੇ ਫਿਰ
ਇਹ ਜੇ 10 ਦਿਨ ਪਹਿਲਾਂ ਇਸ ਘਰ ਦੇ ਵਿੱਚ ਰੌਣਕ ਹੋਊਗੀ, ਬੱਚੇ ਖੇਡਦੇ ਹੋਣਗੇ, ਚਹਿਲ ਪਹਿਲ ਸੀ ਸਾਰੀ।
ਹਾਂਜੀ ਹਾਂ।
ਇਹ ਘਰ
ਸਾਰੇ ਜੀ ਇਕੱਠੇ ਜੀ ਇੱਕੋ ਥਾਂ ਹਾਂ ਜੀ ਸਾਰੇ।
ਹਾਂ।
ਬਹੁਤ ਸੋਹਣਾ ਸੀ ਸਾਡਾ।
ਹਾਂ।
ਹੱਸਦਾ ਫਸਦਾ ਪਾਣੀ ਨੇ ਤਹਿਸ ਨਹਿਸ ਕਰ ਦਿੱਤਾ। ਕੁਛ ਮੈਂ ਕਹਿ ਨਹੀਂ ਸਕਦੀ ਹੁਣ ਕੀ ਕਰਾਂ।
ਇਹ ਦੇਖੋ, ਇਹ ਬੱਚਾ ਵੀ ਅੱਜ ਦਰਦ ਮਹਿਸੂਸ ਕਰ ਰਿਹਾ ਹੈ। ਮਾਂ, ਦਾਦੀ, ਨਾਨੀ, ਇਹ ਸਾਰਾ ਬਹੁਤ ਪਿਆਰ ਹੁੰਦਾ ਬੱਚਿਆਂ ਨੇ। ਬੱਚਾ ਮਹਿਸੂਸ ਕਰ ਰਿਹਾ ਦਰਦ, ਆਪਣੇ ਮਾਂ ਦੇ ਹੰਝੂ ਪੂੰਝਣ ਦੀ ਕੋਸ਼ਿਸ਼ ਕਰ ਰਿਹਾ, ਪਰ ਇਹ ਹੰਝੂ ਐਦਾਂ ਨਹੀਂ ਪੂੰਝੇ ਜਾਣੇ।
ਇਹ ਮੇਰੀ ਪੋਤਰੀ ਆ ਇਹ ਮੇਰੀ ਪੋਤਰੀ ਆ।
ਇਹ ਪੋਤਰੀ ਦਾਦੀ ਦਾ ਦੁੱਖ ਝੱਲ ਨਹੀਂ ਪਾ ਰਹੀ ਔਰ ਇਹ ਇਹ ਹੰਝੂ ਸਰਕਾਰਾਂ ਦੀ ਕਹਿ ਲਈਏ, ਇਹਨਾਂ ਵੱਡੇ ਲੀਡਰਾਂ ਦੀ ਕਹਿ ਲਈਏ, ਇਹ ਵੱਡੀ
ਵੱਡਿਆਂ ਲੋਕਾਂ ਦੀ ਤੇ ਉਹਨਾਂ ਦੀ ਤੇ ਸਾਰਿਆਂ ਨੇ ਸੁਣ ਲਈ ਸਾਡੀ ਤੇ ਕਿਸੇ ਨੇ ਨਹੀਂ ਸੁਣੀ।
ਉਹਨਾਂ ਦੀ ਤਾਂ ਸਾਰਿਆਂ ਨੇ ਸੁਣ ਲਈ।
ਕੋਈ ਆਇਆ ਤੁਹਾਡੀ ਮਦਦ ਵਾਸਤੇ, ਕੋਈ ਘਰ ਵਾਸਤੇ ਕੋਈ?
ਸਾਡੇ ਵਾਸਤੇ ਕੋਈ ਨਹੀਂ ਆਇਆ, ਸਾਡੇ ਵਾਸਤੇ ਕੋਈ ਨਹੀਂ ਆਇਆ ਉਦੋਂ ਦਾ।
ਨਹੀਂ ਵੀਰ ਜੀ ਅਜੇ ਤੱਕ ਕੋਈ ਨਹੀਂ ਪਹੁੰਚਾ।
ਹੂੰ।
ਤੁਸੀਂ ਅੱਜ ਆਏ ਜੇ, ਸਾਡੇ ਵਾਸਤੇ ਰਿਪੋਰਟਰ ਵੀ ਕੋਈ ਨਹੀਂ ਆਇਆ ਉਦੋਂ ਦਾ। ਕਿਸੇ ਨੇ ਸਾਡੀ ਕੋਈ ਨਹੀਂ ਸੁਣੀ। ਸਾਡੀ ਨਹੀਂ ਕਿਸੇ ਨੇ ਸੁਣੀ, ਕਿਸੇ ਨਾ ਸਰਕਾਰ ਨੇ, ਨਾ ਕਿਸੇ ਰਿਪੋਰਟਰ ਨੇ, ਕਿਸੇ ਨੇ ਨਹੀਂ ਸਾਡੀ ਸੁਣੀ। ਤੇ ਤੁਸੀਂ ਅੱਜ ਆਏ ਜੇ।
ਕੋਈ ਨੀ, ਤੁਸੀਂ ਰੋਵੋ ਨਾ, ਇਹ ਹੂੰ, ਸਾਡਾ ਬਹੁਤ ਵੱਡਾ ਅ, ਦਾਇਰਾ ਸਾਡੇ ਪੰਜਾਬੀ ਭਾਈਚਾਰੇ ਦਾ ਹੀ। ਤਾਂ ਬਹੁਤ ਸਾਰੇ ਵੀਰ ਭੈਣ ਭਰਾ ਅਮਰੀਕਾ ਤੋਂ, ਕੈਨੇਡਾ ਤੋਂ, ਹਰ ਮੁਲਕ ਤੋਂ ਸਾਨੂੰ ਵੀ ਕਾਲ ਕਰ ਰਹੇ ਆ ਕਿ ਅਸੀਂ ਕਿੱਥੇ ਜਾਈਏ ਤੇ ਕੀ ਮਦਦ ਕਰੀਏ। ਇਸ ਪਰਿਵਾਰ ਦਾ ਨੰਬਰ ਮੈਂ ਸਕਰੀਨ ਦੇ ਉੱਤੇ ਦਿੰਨਾ ਹੈ। ਹਾਂ, ਜਿੱਥੇ ਮਦਦ ਦੀ ਲੋੜ ਸੀ ਮਦਦ ਹੋ ਰਹੀ ਹੈ ਜਾਂ ਹੋ ਚੁੱਕੀ ਹੈ, ਉਹ ਇਮਾਨਦਾਰੀ ਦੇ ਨਾਲ ਹਰ ਬੰਦਾ ਦੱਸ ਸਕਦਾ ਹੈ, ਪਰ ਜਿੱਥੇ ਲੋੜ ਹੈ ਉਹਨਾਂ ਵੱਲ ਵੀ ਜ਼ਰੂਰ ਧਿਆਨ ਦਿੱਤਾ ਜਾਵੇ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਜਿੱਥੇ ਮਦਦ ਕਰ ਰਹੇ ਹੋ ਉੱਥੇ ਮਦਦ ਨਾ ਕਰੋ, ਘਰ ਨਾ ਬਣਾ ਕੇ ਦਿਓ, ਕਿਸੇ ਵੀ ਪਿੰਡ ਦਾ ਲਾ ਲਓ, ਜਿੱਥੇ ਜਿੱਥੇ ਵੀ ਹੜ੍ਹ ਦੇ ਵਿੱਚ ਤਬਾਹੀ ਹੋਈ ਉੱਥੇ ਵੀ ਆਓ। ਪਰ ਜਿਹੜੇ ਲੋਕ ਅਜੇ ਤੱਕ ਸਾਹਮਣੇ ਨਹੀਂ ਆ ਪਾਏ, ਜਿਨ੍ਹਾਂ ਲੋਕਾਂ ਅ, ਦਾ ਅਜੇ ਤੱਕ ਲੋਕਾਂ ਨੂੰ ਪਤਾ ਹੀ ਨਹੀਂ ਚੱਲ ਸਕਿਆ ਵੀ ਘਰਾਂ ਦੇ ਵਿੱਚ ਇੰਨੀ ਤਬਾਹੀ ਮਚ ਗਈ ਆ, ਉਹਨਾਂ ਦਾ ਜ਼ਿੰਦਗੀ ਦੇ ਵਿੱਚ ਮੁੜ ਵਾਪਸੀ ਕਰਨਾ ਬੇਹੱਦ ਔਖਾ ਹੈ। ਇਸ ਘਰ ਦੇ ਵਿੱਚ ਹੀ ਕਹਿੰਦੇ ਇੰਨਾ ਡੂੰਘਾ ਪਾਣੀ, ਬਈ ਕਿੰਨਾ ਪਾਣੀ ਡੂੰਘਾ ਹੁਣ ਹੋ ਚੁੱਕਿਆ ਕਹਿੰਦੇ?
ਇਹਨਾਂ ਦਾ ਡੈਡੀ ਵਿੱਚ ਡੁੱਬ ਜਾਂਦਾ ਵਾ ਇਹਦੇ ਵਿੱਚ, ਇਹ ਡੈਡੀ ਇਹਨਾਂ ਦਾ ਡੁੱਬ ਜਾਂਦਾ।
ਬਈ ਇੱਥੇ ਘੱਟ ਤੋਂ ਘੱਟ ਵੀ 8 ਫੁੱਟ ਪਾਣੀ ਹੋਣਾ ਹੋਇਆ।
ਅਜੇ ਵੀ ਹੈਗਾ
ਹਾਂਜੀ ਹਾਂਜੀ। 8 ਤੋਂ 9 ਫੁੱਟ ਪਾਣੀ ਹੋ ਸਕਦਾ 8 ਤੇ ਆਈ ਹੈ ਨਾ।
ਇਹ ਸਾਰਾ, ਮਤਲਬ ਥੱਲੇ ਬਹਿ ਚੁੱਕੀ ਸਾਰੀ ਧਰਤੀ।
ਹਾਂਜੀ ਹਾਂਜੀ ਮਿੱਟੀ ਰੋੜ ਕੇ ਲੈ ਗਿਆ ਮਿੱਟੀ ਕੱਢ ਕੇ ਲੈ ਗਿਆ ਇਹਦੇ ਬਰਾਬਰ ਵਿਹੜਾ ਹੈ ਸਾਰਾ ਜੀ।
ਅੱਛਾ
ਹਾਂਜੀ ਤੇ ਹੁਣ ਉਹ ਵੇਖ ਲਓ ਪਾਣੀ ਪਾਣੀ ਹੈ ਚਾਰ ਚੁਫੇਰੇ ਗਾਂਹ ਲੰਘਣ ਨੂੰ ਜੀ ਨਹੀਂ ਕਰਦਾ ਗਾਂਹ ਲੰਘੀਏ ਤੇ।
ਅੱਛਾ, ਉਸ ਦਿਨ ਦੀਆਂ ਬਈ ਕੋਈ ਦਿਹਾੜੀ ਨਹੀਂ ਲੱਗੀ, ਕੋਈ ਪੈਸਾ ਕਿਸੇ
ਹਮ,
ਨਹੀਂ ਕੋਈ ਕਿਸੇ ਪਾਸੇ
ਪਾਸੇ ਆਮਦਨ ਨਹੀਂ।
ਨਹੀਂ ਵੀਰ ਪੈਲਸ ਦਿਹਾੜੀ ਕਿੱਥੇ ਜਾਣਾ ਸਾਰੇ ਚਾਰ ਚੁਫੇਰੇ ਤੇ ਪਾਣੀ
ਆਉਣਾ ਕਿੱਥੋਂ ਸੀ ਵੀਰ ਜੀ, ਕਿੱਥੋਂ ਆਉਣਾ ਸੀ? ਅੱਜ ਵੇਲੇ ਤੇ ਪਾਣੀ
ਹੂੰ
ਪਾਣੀ ਕੋਈ ਹੋਰ ਘਟੇ ਤੇ ਫਿਰ ਹੀ ਕੋਈ ਬੰਦਾ ਕਿਸੇ ਬੰਨੇ ਜਾਏਗਾ।
ਇੱਥੇ ਹੀ ਉਦੋਂ ਦੇ ਬੱਚੇ ਫਸੇ ਇੱਥੇ ਹੀ ਸਾਰੇ।
ਜਾਣ ਨੂੰ ਕਿੱਥੇ ਜਾਣਾ ਇੱਥੇ ਸਾਰੇ ਜੀ ਦੋ ਕੁੜੀਆਂ ਬਸ ਛੋਟੀਆਂ ਜਿਹੜੀਆਂ ਇਹ ਤੋਂ ਵੱਡੀਆਂ ਉਹ ਵਾਂਢੇ ਘੱਲੀਆਂ ਬਸ।
ਹੂੰ।
ਬਾਕੀ ਸਾਰੇ ਜੀ ਪਾਣੀ 'ਚ ਹੀ ਆ ਉੱਦਾਂ ਦੇ। ਹਾਂਜੀ।
ਅੱਛਾ, ਤੁਸੀਂ ਭਾਜੀ ਇਸ ਇਸ ਘਰ ਨੂੰ ਜਿੱਦਾਂ ਜਿੰਨੇ ਚਾਵਾਂ ਨਾਲ ਬਣਾਇਆ ਸੀਗਾ, ਇੱਧਰ ਨੂੰ ਤਾਂ ਦੇਖਣ ਨੂੰ ਵੀ ਨਹੀਂ ਦਿਲ ਕਰਦਾ ਬੰਦੇ ਦਾ, ਵੀ ਡਰ ਲੱਗਦਾ।
ਨਾ ਘਰ ਆਉਣ ਨੂੰ ਜੀ ਨਹੀਂ ਕਰਦਾ, ਅੰਦਰਾਂ 'ਚ ਵੜਨ ਨੂੰ ਜੀ ਨਹੀਂ ਕਰਦਾ, ਰਿਹਾ ਹੀ ਕੁਛ ਨਹੀਂ ਅੰਦਰਾਂ 'ਚ। ਕਰੀਏ ਕੀ ਜਾ ਕੇ ਅੰਦਰ ਹੀ ਅਸੀਂ?
ਕੋਈ ਬਿਸਤਰਾ ਬੁਸਤਰਾ ਬਚਿਆ ਕੋਈ?
ਕੁਛ ਨਹੀਂ, ਸਭ ਕੁਛ ਤੁਹਾਡੇ ਸਾਹਮਣੇ ਹੀ ਆ, ਵੇਖ ਲਓ, ਤਹਿਸ ਨਹਿਸ ਹੋਇਆ ਸਭ ਕੁਛ, ਕੋਈ ਸ਼ੈ ਬਚੀ ਨਹੀਂ, ਕੋਈ ਸ਼ੈ ਨਹੀਂ। ਜੇ ਕੋਈ ਬਚੀ ਹੋਊਗੀ ਤੇ ਉਹ ਲੋਕੀ ਲਾਹ ਲੂ ਕੇ ਲੈ ਗਏ ਨੇ।
ਅੱਛਾ
ਚੋਰ ਬਥੇਰੇ ਤੁਰੇ ਫਿਰਦੇ ਨੇ, ਲੋਕੀ ਲਾਹ ਲੂ ਕੇ ਲੈ ਗਏ ਨੇ ਜੋ ਕੁਝ।
ਅੱਛਾ, ਜੋ ਇਹਦੇ ਵਿੱਚ ਸਮਾਨ ਬ- ਬਚਿਆ ਮਾੜਾ ਮੋਟਾ ਹੀ ਚੱਕਿਆ ਗਿਆ ਉਹ?
ਉਹ ਹਾਂਜੀ ਲੀੜੇ
ਐਲਸੀਡੀ ਲਾ ਕੇ ਇੱਕ ਕੋਈ ਲੈ ਗਿਆ ਵਿੱਚੋਂ, ਬਾਕੀ ਹੋਰ ਪਤਾ ਨਹੀਂ, ਅਜੇ ਕੁਛ ਵੇਖਿਆ ਹੀ ਨਹੀਂ, ਨਾ ਹੀ ਗਾਂਹ ਗਏ ਆ, ਲੀੜੇ ਲਾੜੇ ਖਿਲਾਰੇ ਬਾਹਰ ਕੱਢ ਕੇ।
ਓਏ ਹੋਏ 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 ਹੋਏ। ਦੇਖੋ, ਇੰਨਾ ਅੱਜ ਕਹਿਰ ਦੇਖਿਆ ਪੂਰੇ ਪੰਜਾਬ ਨੇ, ਇਹ ਘਰ ਟੁੱਟ ਗਿਆ, ਪਰਿਵਾਰ ਨੇ ਮਸਾਂ ਜਾਨ ਬਚਾਈ ਔਰ ਚੋਰਾਂ ਨੇ ਆਪਣਾ ਕੰਮ ਨਹੀਂ ਛੱਡਿਆ, ਕਹਿੰਦੇ ਅੰਦਰੋਂ ਐਲਸੀਡੀ ਵੀ ਕੋਈ ਲਾਹ ਕੇ ਲੈ ਗਿਆ। ਇਹ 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 ਤਰਾਸਦੀ ਹੈ।
ਜਾ ਕੇ ਵੇਖ ਸਕਦੇ ਤੁਸੀਂ, ਐਲਸੀਡੀ ਹੈ ਨਹੀਂ ਗੀ ਸਾਡੀ ਅੰਦਰ, ਐਲਸੀਡੀ ਲਾ ਕੇ ਲੈ ਗਿਆ ਕੋਈ।
ਹਾਂ, ਕੋਈ ਰੁੜਨ ਰੜਨ ਵਾਲਾ ਤਾਂ ਨਹੀਂ ਹੋਇਆ ਵੀ ਰੁੜ ਗਈ?
ਨਹੀਂ ਨਹੀਂ
ਨਹੀਂ ਨਹੀਂ ਵੀਰ
ਪਰ
ਨਹੀਂ ਨਹੀਂ
ਜੀ ਐਲ ਸੀ ਡੀ ਤੱਕ ਤਾਂ ਪਾਣੀ ਨਹੀਂ ਪਹੁੰਚਾ।
ਹਾਂ,
ਨਹੀਂ, ਐਲਸੀਡੀ ਤੱਕ ਪਾਣੀ ਨਹੀਂ ਪਹੁੰਚਿਆ, ਕੋਈ ਲਾਹ ਕੇ ਜ਼ਰੂਰ ਲੈ ਗਿਆ।
ਲਾਹ ਕੇ ਲੈ ਗਿਆ ਕੋਈ ਅੰਦਰੋਂ।
ਇਹ ਬੱਚੇ ਬੱਚੇ ਨਿੱਕੇ ਨਿੱਕੇ ਦੇਖਦੇ ਘਰ ਨੂੰ ਪੁੱਛਦੇ ਤੁਹਾਨੂੰ ਇਹ ਕੀ ਹੋਇਆ ਇਹਨੂੰ ਸਮਝ ਆਉਂਦੀ ਇਹਨਾਂ ਨੂੰ
ਨਹੀਂ ਉਹਨਾਂ ਨੂੰ ਅਜੇ ਦੂਜੀਆਂ ਤੇ ਨਹੀਂ ਪੁੱਛਦੀਆਂ। ਇਹ ਕਰਦੀ ਆ ਵੀ ਆਪਣੇ ਘਰ ਚੱਲੀਏ ਆਪਣੇ ਬਾਪੂ ਕੋਲ ਚੱਲੀਏ ਆਪਣੇ ਘਰ ਚੱਲੀਏ।
ਹਾਂ।
ਦੂਜੀਆਂ ਤੇ ਵਾਂਢੇ ਗਈਆਂ ਉਹ ਥੋੜੀਆਂ ਸਿਆਣੀਆਂ ਨੇ।
ਹੂੰ
ਉਹ ਖੇਡਦੀਆਂ ਖੁੜਦੀਆਂ ਰਹਿੰਦੀਆਂ ਨਹੀਂ ਐਡਾ ਕਰਦੀਆਂ।
ਹੂੰ ਰਾਸ਼ਨ ਮਿਲ ਰਿਹਾ ਕੁਝ ਸਮਾਨ ਘਰ ਦਾ ਜਿੱਦਾਂ ਜ਼ਰੂਰੀ ਵਸਤਾਂ ਹੁਣ ਤਾਂ ਚਾਹੀਦੀਆਂ ਜਿਹੜੀਆਂ
ਰਾਸ਼ਨ ਰਾਸ਼ਨ ਤਾਂ ਮਿਲ ਰਿਹਾ ਬਹੁਤ ਵੀ ਜੀ ਰਾਸ਼ਨ ਪਾਣੀ ਤੇ ਨਹੀਂ
ਹਾਂ ਰਾਸ਼ਨ ਪਾਣੀ ਤੇ ਮਿਲਦਾ ਰਾਸ਼ਨ ਪਾਣੀ ਤੇ ਵਾਧੂ ਮਿਲਦਾ।
ਤੇ
ਕੋਈ ਕਮੀ।
ਰਾਸ਼ਨ ਪਾਣੀ ਦੀ ਨੀ ਕੋਈ ਕਮੀ।
ਪਸ਼ੂਆਂ ਨੂੰ ਕਿੱਦਾਂ ਖਾਣ ਪੀਣ ਨੂੰ
ਪਸ਼ੂਆਂ ਦਾ ਪਸ਼ੂਆਂ ਨੂੰ ਵੀ ਮਾਰਾ ਚੰਗਾ ਮਿਲਣ ਡਿਆ ਚਾਰਾ।
ਪਸ਼ੂਆਂ ਨੂੰ ਉਹਨਾਂ ਨੂੰ ਵੀ ਚਾਰਾ ਮਿਲਦਾ ਵਾ ਮਿਲਦਾ ਵਾ ਤੂੜੀ
ਅੱਛਾ
ਆਓ ਵੇਖੋ ਕੱਲ ਉਹ ਤੂੜੀ ਕੋਈ ਲਾ ਕੇ ਗਿਆ ਸੀ ਵੀਰ ਕੀ
ਤਾੜੀ ਮਿਲਦੀ ਆ।
ਹੂੰ
ਚੱਲ ਪਸ਼ੂਆਂ ਨੂੰ ਲਿਆ ਕੇ ਪਾਵਾਂਗੇ ਤੇ ਉਹਦੇ
ਉਹ ਵੀ ਅੱਜ ਪਾਣੀ
ਹੂੰ
ਥੱਲੇ ਵੀ ਪਾਣੀ ਆ ਗਿਆ ਹੁਣ ਫੇਰ।
ਆ ਗਿਆ
ਉਹ ਵੀ ਰੁੜ ਚੱਲੀ ਹੈ ਹੂੰ ਹੂੰ
ਉਹ ਵੀ ਖਰਾਬ ਹੋ ਗਈ ਆ। ਰੁੜੀ ਨਾ ਰੁੜੀ ਉਹ ਪਰ ਖਰਾਬ ਹੋਈ ਨਹੀਂ ਪਾਣੀ ਨਾਲ ਸਾਰੀ ਹੁਣ।
ਹੂੰ ਤੁਸੀਂ ਬਾਈ ਆਪਣਾ ਨੰਬਰ ਬੋਲ ਦਿਓ ਅਸੀਂ ਤੁਹਾਡਾ ਨੰਬਰ ਜ਼ਰੂਰ ਸਕਰੀਨ ਤੇ ਵੀ ਚਲਾਵਾਂਗੇ ਤੁਸੀਂ ਬੋਲ ਵੀ ਦਿਓ
ਗੂਗਲ ਪੇ ਵਾਲਾ ਨਹੀਂ ਨੰਬਰ ਹੈ ਕੋਈ। ਨੜਿਨਵੇਂ ਇੱਕ ਅਠਤਾਲੀ ਛਿਆਲੀ ਤਿੰਨ ਸੌ ਸੱਤ ਇਹ ਤੇ ਗੂਗਲ ਪੇ ਨਹੀਂ ਚੱਲਦਾ। ਇੱਕ ਸਾਡੇ ਰਿਸ਼ਤੇਦਾਰ ਦਾ ਨੰਬਰ ਹੈਗਾ ਵਾ ਉਹ 'ਤੇ ਗੂਗਲ ਪੇ ਚੱਲਦਾ ਸਾਰੇ।
ਤੁਸੀਂ ਆਪਣਾ ਆਪਣਾ ਹੀ ਨੰਬਰ ਦਿਓ ਤੁਹਾਡਾ ਨੰਬਰ ਅਸੀਂ ਸਕਰੀਨ ਤੇ ਪਾ ਦਾਂਗੇ ਔਰ ਉਸ ਨੰਬਰ ਤੇ ਲੋਕ ਤੁਹਾਡੇ ਨਾਲ ਰਾਬਤਾ ਕਰ ਲੈਣਗੇ।
ਹਾਂਜੀ।
ਔਰ ਜੇਕਰ ਕੋਈ ਅਕਾਊਂਟ ਨੰਬਰ ਵੀ ਦੇਣਾ ਚਾਹੁੰਦੇ ਆ ਤਾਂ ਉਹ ਵੀ ਤੁਹਾਡਾ ਤੁਸੀਂ ਤਸਵੀਰ ਦੇ ਦਿਓ।
ਉਹ ਸਾਡੇ ਖਰਾਬ ਹੋ
ਅਕਾਊਂਟ
ਅਸੀਂ
ਗਿਆ ਨਾ ਸਭ ਕੁਝ ਖਰਾਬ ਹੋ ਗਿਆ।
ਜ਼ਬਾਨੀ ਚੇਤੇ ਨਹੀਂ ਨਾ।
ਹਾਂ
ਉਹ ਇੱਕ ਮੁੰਡਾ ਸਾਡਾ ਰਿਸ਼ਤੇਦਾਰ ਖਾਸ ਰਿਸ਼ਤੇਦਾਰ ਆ, ਉਹ ਜਿੰਨੇ ਵੀ ਪੈਸੇ ਅੱਗੇ ਵੀ ਇੱਕ ਦੋ ਇੱਕ ਪਤਾ ਨਹੀਂ ਕਿਸੇ ਨੇ ਪਾਏ ਨਹੀਂ ਉਹਨਾਂ ਮੁੰਡੇ ਨੂੰ ਦਿੱਤਾ ਨੰਬਰ ਉਹ ਨੰਬਰ 'ਤੇ ਸਾਰਾ ਸਾਡਾ ਸੰਪਰਕ ਉਹ ਨੰਬਰ ਨਾਲ ਹੀ।
ਇਹ ਮੁੰਡੇ ਦਾ ਸਾਲਾ ਵਾ ਉਹਨੂੰ ਅਸੀਂ ਉਹਦਾ
ਅੱਛਾ ਅੱਛਾ
ਤੇ ਉਹ ਨੰਬਰ ਵੀ ਆਪਾਂ ਦੇ ਸਕਦੇ ਹਾਂ ਕੋਈ ਚਿੰਤਾ ਨਹੀਂ ਉਸ ਨੰਬਰ ਦੀ ਵੀ।
ਨੰਬਰ।
ਠੀਕ ਹੈ ਠੀਕ ਹੈ ਹੂੰ
ਅਠਾਨਵੇਂ ਸੱਤ ਸੱਤਰ ਤਰਤਾਲੀ ਸੱਤ ਚੌਵੀ ਆ ਇਸ ਨੰਬਰ 'ਤੇ ਵੀ ਮੇਰੇ ਵੀਰ ਜਿੰਨੇ ਸੰਪਰਕ ਕਰਨਾ ਕਰ ਸਕਦਾ ਵਾ।
ਹੂੰ ਉਸ ਦਿਨ ਦਾ ਸ਼ੌਂਕ ਦੇਖਿਆ ਅੰਦਰ ਇਸ ਘਰ ਦੇ ਵਿੱਚ ਵੜ ਕੇ ਦੇ
ਨਹੀਂ ਵੀਰ ਜੀ ਅੰਦਰ ਨੂੰ ਜਾਣ ਨੂੰ ਜੀ ਕਰਦਾ ਫੋਨ ਚਾਰਜਰ ਲਾ ਕੇ ਜਾਈਦਾ ਫੇਰ ਬਾਹਰ ਆ ਜਾਈਦਾ ਕਿ ਇਹ ਡਿੱਗ ਨਾ ਪਏ ਜਾਂ ਕੁਝ ਹੋ ਨਾ ਜਾਵੇ ਅੰਦਰ। ਹਾਂਜੀ।
ਤਾਂ ਬਿਲਕੁਲ ਇਹ ਤਰਾਸਦੀ ਹੈ। ਕੋਸ਼ਿਸ਼ ਕਰਿਓ ਸਹੀ ਜਗ੍ਹਾ ਦੇ ਉੱਤੇ ਮਦਦ ਲੱਗੇ। ਇਸ ਪਰਿਵਾਰ ਨੂੰ ਇਸ ਸਮੇਂ ਮਦਦ ਦੀ ਲੋੜ ਹੈ। ਇੱਥੋਂ ਇਹ ਸਾਰਾ ਘਰ ਬਹਿ ਚੁੱਕਿਆ ਔਰ ਲਗਭਗ 10 ਫੁੱਟ ਪਾਣੀ ਇਸ ਦੇ ਵਿੱਚ ਹੋਊਗਾ। ਔਰ ਆਸੇ-ਪਾਸੇ ਦੀ ਤਸਵੀਰ ਤੁਸੀਂ ਜਦੋਂ ਦੇਖੋਗੇ ਨਾ, ਇਹ ਪਰਿਵਾਰ ਹੁਣ ਇੱਕ ਤਾਂ ਇਧਰਲੇ ਪਾਸੇ ਕਿਚਨ ਦਾ ਕੰਮ ਲੈ ਰਿਹਾ, ਇੱਕ ਤਰਪਾਲ ਇੱਧਰ ਬੰਨੀ ਹੈ ਇਸ ਪਰਿਵਾਰ ਦੇ ਵੱਲੋਂ। ਔਰ ਸੌਂਦੇ ਸਾਹਮਣੇ ਆ ਨੀਲੀ ਟਰਾਲੀ ਤੁਸੀਂ ਦੇਖ ਰਹੇ ਹੋ, ਨੀਲੀ ਰੰਗ ਦੀ ਤਰਪਾਲ ਜਿਹਦੇ ਉੱਤੇ ਵੱਜੀ ਹੈ। ਇਸ ਟਰਾਲੀ ਦੇ ਵਿੱਚ ਇਹ ਪਰਿਵਾਰ ਸੌਂ ਕੇ ਰਾਤਾਂ ਕੱਟਦਾ ਹੈ। ਔਰ ਇਹਨਾਂ ਦੇ ਹੰਝੂ, ਇਹਨਾਂ ਦਾ ਦਰਦ, ਇਹਨਾਂ ਦੇ ਸ਼ਬਦਾਂ ਦੇ ਵਿੱਚ, ਇਹਨਾਂ ਦੀਆਂ ਅੱਖਾਂ ਦੇ ਵਿੱਚ ਸਾਫ਼ ਝਲਕ ਰਿਹਾ। ਤਾਂ ਅਪੀਲ ਸਾਡੀ ਹੈ ਵੀ ਅਜਿਹੇ ਪਰਿਵਾਰਾਂ ਵੱਲ ਵੀ ਜ਼ਰੂਰ ਧਿਆਨ ਮਾਰਿਓ ਤਾਂ ਜੋ ਇਹਨਾਂ ਦੀ ਜ਼ਿੰਦਗੀ ਇੱਕ ਵਾਰ ਮੁੜ ਮੁੜ ਪਟੜੀ ਤੇ ਆ ਸਕੇ। ਬਣੇ ਰਹੋ Punjabi tv ਦੇ ਨਾਲ।